The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
16 ਅਕਤੂਬਰ 2025 ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ 557, ਅੱਸੂ ਮਹੀਨੇ ਦੀ 31 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਐਡਮਿੰਟਨ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਕੈਲਗਰੀ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਕੋਕਿਟਲਮ ਅਤੇ ਵੈਨਕੂਵਰ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ, ਜੋ ਸਰੀ ਦੇ ਵਿੱਚ ਫਿਰ ਗੋਲੀ ਚੱਲੀ ਆ ਕਪਿਲ ਸ਼ਰਮਾ ਦੇ ਕੈਫੇ ਤੇ ਤੀਜੀ ਵਾਰੀ, ਇਹਦੇ ਪਿੱਛੇ ਕੀ ਹੋ ਰਿਹਾ, ਸਾਰੀ ਗੱਲਬਾਤ ਇਹ ਆਪਾਂ ਚੰਗੀ ਤਰ੍ਹਾਂ ਵਿਸਥਾਰ 'ਚ ਚਰਚਾ ਕਰਾਂਗੇ। Canada ਸਰਕਾਰ ਕਹਿੰਦੀ ਹੈ ਵੀ ਅਸੀਂ ਜ਼ਮਾਨਤਾਂ ਤੇ ਸਖਤੀ ਕਰਨ ਲੱਗੇ ਹਾਂ, ਇਸ ਸੰਬੰਧੀ ਕਾਨੂੰਨ ਜਿਹੜਾ ਆ ਬਣਾਉਣਾ ਆ, ਉਹਦੇ ਵਾਸਤੇ ਇੱਕ ਬਿੱਲ ਪਾਰਲੀਮੈਂਟ 'ਚ ਪੇਸ਼ ਕੀਤਾ ਜਾਊਗਾ। ਰੂਸ ਅਤੇ ਸੀਰੀਆ ਦੇ ਮੌਜੂਦਾ ਹਾਕਮ ਕਿਸੇ ਵੇਲੇ ਦੁਸ਼ਮਣ ਸੀਗੇ, ਇੱਕ ਦੂਜੇ ਦੇ ਬੰਦੇ ਮਾਰਦੇ ਰਹੇ ਆ ਤੇ ਹੁਣ ਉਹ ਦੁਸ਼ਮਣੀ ਦੋਸਤੀ ਦੇ ਵਿੱਚ ਬਦਲ ਚੁੱਕੀ ਆ। Punjab ਪੁਲਿਸ ਦਾ ਇੱਕ ਵੱਡਾ ਆਫੀਸਰ ਡੀਆਈਜੀ ਭ੍ਰਿਸ਼ਟਾਚਾਰ ਦੇ ਦੋਸ਼ਾਂ 'ਚ ਗ੍ਰਿਫਤਾਰ ਕੀਤਾ ਗਿਆ। ਤੇ ਅਖੀਰ 'ਚ ਆਪਾਂ ਗੱਲਬਾਤ ਕਰਾਂਗੇ ਡਾਕਟਰ ਗੁਰਿੰਦਰ ਰੰਘਰੇਟੇ ਅਤੇ ਹਰਜੀਤ ਨਿਹੰਗ ਦੀ, ਜਿਨ੍ਹਾਂ ਨੇ ਆਪਣੇ ਸਾਰੇ ਨਕਾਬ ਲਾਹ ਸੁੱਟੇ ਆ ਤੇ ਭਾਜਪਾ 'ਚ ਸ਼ਾਮਲ ਹੋ ਚੁੱਕੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸ਼ਹਿਰ ਸਰੀ ਤੋਂ, ਜਿੱਥੇ ਕਿ ਕਪਿਲ ਸ਼ਰਮਾ, Punjab ਦੇ ਸਪੂਤ ਕਮੇਡੀਅਨ ਦੇ ਕੈਫੇ ਤੇ ਇੱਕ ਵਾਰ ਫਿਰ ਗੋਲੀਆਂ ਚੱਲੀਆਂ। ਸਵੇਰੇ ਤਕਰੀਬਨ 3:45 ਵਜੇ, ਜਦੋਂ ਇਸ ਕੈਫੇ ਦਾ ਸਟਾਫ ਆਪਣਾ ਸਮਾਨ ਤਿਆਰ ਕਰ ਰਿਹਾ ਸੀਗਾ। ਕੋਈ ਵੀ ਬ੍ਰੇਕਫਾਸਟ ਪਲੇਸ ਆ, ਕੈਫੇ ਆ, ਉਹਦੇ ਲਈ ਸਮਾਨ ਦੀ ਤਿਆਰੀ ਸਵੇਰੇ ਹੁੰਦੀ ਆ। ਸਟਾਫ ਅੰਦਰ ਕੰਮ ਕਰ ਰਿਹਾ ਸੀਗਾ ਜਦੋਂ ਗੋਲੀਆਂ ਚਲਾਈਆਂ ਗਈਆਂ। 7 ਤੋਂ 8 ਦੇ ਤਕਰੀਬਨ ਸ਼ਾਟ ਫਾਇਰ ਕੀਤੇ ਗਏ ਆ, ਜਿਹਦੇ ਨਾਲ ਘੱਟੋ ਘੱਟ ਤਿੰਨ ਸ਼ੀਸ਼ੇ ਜਿਹੜੇ ਨੇ ਉਹ ਨੁਕਸਾਨੇ ਗਏ ਆ। ਪਰ ਬਚਾਅ ਇਹ ਹੋ ਗਿਆ ਕਿ ਗੋਲੀਆਂ ਕਿਸੇ ਵੀ ਸਟਾਫ ਮੈਂਬਰ ਦੇ, ਕੰਮ ਕਰਨ ਵਾਲੇ ਮੁਲਾਜ਼ਮ ਦੇ ਨਹੀਂ ਲੱਗੀਆਂ। ਸੋ ਇਹ ਕੋਈ ਪਹਿਲੀ ਵਾਰੀ ਘਟਨਾ ਨਹੀਂ ਵਾਪਰੀ, ਇਹ ਤੀਜੀ ਵਾਰੀ ਅਜਿਹਾ ਹੋ ਚੁੱਕਿਆ ਆ। ਤੇ ਲਾਰੈਂਸ ਬਿਸ਼ਨੋਈ ਦੇ ਸਾਥੀ ਗੋਲਡੀ ਢਿੱਲੋਂ, ਕੁਲਵੀਰ ਸਿੱਧੂ ਦੇ ਨਾਮ ਦੇ ਉੱਤੇ ਜ਼ਿੰਮੇਵਾਰੀ ਸੋਸ਼ਲ ਮੀਡੀਆ ਦੇ ਉੱਤੇ ਲਈ ਗਈ ਹੈ। ਸੋ ਗੋਲੀਆਂ ਮਾਰਦਿਆਂ ਦੀ ਇੱਕ 3 ਸੈਕਿੰਡ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਇਹ ਵੀ ਕਿਹਾ ਗਿਆ ਜ਼ਿੰਮੇਵਾਰੀ ਦੇ ਵਿੱਚ ਕਿ ਕਪਿਲ ਉਹਨਾਂ ਦੇ ਨਾਲ ਗੱਲ ਨਹੀਂ ਕਰ ਰਿਹਾ, ਉਹਨਾਂ ਦਾ ਫੋਨ ਨਹੀਂ ਚੁੱਕ ਰਿਹਾ, ਇਸ ਕਰਕੇ ਉਹਨਾਂ ਦਾ ਅਗਲਾ ਨਿਸ਼ਾਨਾ ਮੁੰਬਈ ਦੇ ਵਿੱਚ ਉਹਦੇ ਤੇ ਹੋਊਗਾ ਜੀ। ਸੋ ਪਹਿਲੀ ਵਾਰੀ ਜਦੋਂ ਜ਼ਿੰਮੇਵਾਰੀ ਲਈ ਗਈ ਸੀ ਤਾਂ ਉਦੋਂ ਬੱਬਰ ਖਾਲਸਾ ਦਾ ਨਾਂ ਲਿਆ ਗਿਆ ਸੀਗਾ। ਉਸ ਤੋਂ ਬਾਅਦ ਬੱਬਰ ਖਾਲਸਾ ਦੇ ਆਗੂ ਭਾਈ ਵਧਾਵਾ ਸਿੰਘ ਬੱਬਰ ਨੇ ਇੱਕ ਸਪਸ਼ਟੀਕਰਨ ਭੇਜਿਆ ਸੀ ਕਿ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਇਹ ਬਿਲਕੁਲ ਗਲਤ ਨਾਂ ਵਰਤਿਆ ਜਾ ਰਿਹਾ, ਤੇ ਉਹਨਾਂ ਨੇ ਤਾੜਨਾ ਵੀ ਕੀਤੀ ਸੀ ਕਿ ਮੁੜ ਕੇ ਸਾਡਾ ਨਾਂ ਕਦੀ ਅਜਿਹੇ ਮਾਮਲਿਆਂ ਵਿੱਚ ਗਲਤ ਤਰੀਕੇ ਨਾ ਵਰਤਿਆ ਜਾਵੇ। ਉਸ ਤੋਂ ਬਾਅਦ ਜਦੋਂ ਦੂਜੀ ਸ਼ੂਟਿੰਗ ਹੋਈ ਹੈ ਤਾਂ ਫਿਰ ਇਸੇ ਗਰੁੱਪ ਵੱਲੋਂ, ਬਿਸ਼ਨੋਈ ਗਰੁੱਪ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਤੇ ਹੁਣ ਤੀਜੀ ਵਾਰੀ ਵੀ ਫਿਰ ਬਿਸ਼ਨੋਈ ਗਰੁੱਪ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਸੋ ਕੁੱਲ ਮਿਲਾ ਕੇ ਸਾਰੀ ਗੱਲ ਜਿਹੜੀ ਹੈ ਤੁਹਾਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਇੱਕ ਤਾਂ ਹੁੰਦੇ ਫਿਰੌਤੀਆਂ ਦੇ ਨਾਲ ਮਾਮਲੇ, ਹੁਣ ਇਹਦੇ ਵਿੱਚ ਹਿੰਦੂ ਸਿੱਖ ਜਿਹੜਾ ਆ ਇੱਕ ਦਫਾੜ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਪਹਿਲੀ ਗੱਲ ਤਾਂ ਕਪਿਲ ਸ਼ਰਮਾ ਦੀ ਕਰ ਲਈਏ। ਦੇਖੋ, ਕਪਿਲ ਸ਼ਰਮਾ ਨੂੰ ਮੈਂ Punjab ਦਾ ਸਪੂਤ ਇਸ ਕਰਕੇ ਕਹਿਣਾ, ਜਿਹੜੀ Punjab ਦੀ ਅਸਲ ਆਤਮਾ ਆ ਉਹਦੀ ਉਹ ਰੈਪਰੈਜ਼ੈਂਟੇਸ਼ਨ ਕਰਦਾ, ਸਾਰਿਆਂ ਧਰਮਾਂ ਦੀ, ਸਾਰੀਆਂ ਜਾਤਾਂ ਦੀ, ਸਾਰੇ Punjab ਦੀ ਰੈਪਰੈਜ਼ੈਂਟੇਸ਼ਨ ਕਰਦਾ ਆ, ਕਦੀ ਕਿਸੇ ਬਾਰੇ ਗਲਤ ਨਹੀਂ ਬੋਲਦਾ ਤੇ ਸਾਰੇ ਹੀ ਉਹਦਾ ਸਤਿਕਾਰ ਵੀ ਬਹੁਤ ਕਰਦੇ ਆ। ਪਰ ਕੁਝ ਤਾਕਤਾਂ ਨੂੰ ਇਹ ਗੱਲਾਂ ਜਿਹੜੀਆਂ ਆ ਭਾਉਂਦੀਆਂ ਨਹੀਂ ਕਿ ਇੱਕ Punjab ਦਾ ਹਿੰਦੂ ਹੋਵੇ ਤੇ ਉਹ ਸਾਰਿਆਂ ਦੀ ਸਿਫਤਾਂ ਕਰੇ, ਸਾਰੇ ਉਹਦਾ ਸਤਿਕਾਰ ਕਰਨ, ਇਹ ਕਿਵੇਂ ਹੋ ਸਕਦਾ ਆ? ਸੋ ਇਹ ਬੱਬਰ ਖਾਲਸਾ ਵੱਲੋਂ ਜ਼ਿੰਮੇਵਾਰੀ ਦਵਾ ਕੇ ਪਹਿਲਾਂ ਦਫਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਕੋਸ਼ਿਸ਼ ਸਿਰੇ ਨਹੀਂ ਚੜ੍ਹੀ ਕਿਉਂਕਿ ਬੱਬਰ ਖਾਲਸਾ ਨੇ ਆ ਕੇ ਸਪਸ਼ਟੀਕਰਨ ਦੇ ਦਿੱਤਾ ਵੀ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਦੋਂ ਬਾਅਦ ਫਿਰ ਦੋ ਜ਼ਿੰਮੇਵਾਰੀਆਂ ਹੋਰ ਆ ਗਈਆਂ। ਸੋ ਇਹ ਸਮਝਣ ਵਾਲਿਆਂ ਲਈ ਖੇਡ ਸਮਝਣੀ ਬੜੀ ਸੌਖੀ ਆ ਤੇ ਪਰ ਸਮਝਣ ਦੇ ਇਰਾਦੇ ਜਿਹੜੇ ਆ ਜ਼ਰੂਰ ਹੋਣੇ ਚਾਹੀਦੇ ਆ ਵੀ ਹੋ ਕੀ ਰਿਹਾ ਤੇ ਕਿਉਂ ਕਰਵਾਇਆ ਜਾ ਰਿਹਾ। ਸੋ ਜਦੋਂ ਵੀ ਅਜਿਹੀ ਵਾਰਦਾਤ ਹੁੰਦੀ ਆ, ਚਾਹੇ ਉਹ ਕਿਸੇ ਵੀ ਸ਼ਹਿਰ 'ਚ ਹੋਵੇ, ਲੋਕ ਹੁਣ ਬੇਵੱਸ ਮਹਿਸੂਸ ਕਰਨ ਲੱਗੇ ਆ ਕਿ ਪੁਲਿਸ ਕੀ ਕਰ ਰਹੀ ਆ, ਪ੍ਰਸ਼ਾਸਨ ਕੀ ਕਰ ਰਿਹਾ ਆ, ਇਹ ਸਾਰਾ ਕੁਝ ਰੁਕਦਾ ਕਿਉਂ ਨਹੀਂ। ਸੋ ਸਰੀ ਦੀ ਪੁਲਿਸ ਦੁਆਲੇ ਕੁਝ ਲੋਕ ਹੋ ਜਾਂਦੇ ਆ, ਕੁਝ ਲੋਕ ਮੇਅਰ ਦੁਆਲੇ ਹੋ ਜਾਂਦੇ ਆ ਵੀ ਇਹ ਕੁਝ ਨਹੀਂ ਕਰ ਰਹੇ। ਸੋ ਇਹਨਾਂ ਦੇ ਦੁਆਲੇ ਹੋਣਾ ਬਣਦਾ ਆ, ਇਹਨਾਂ ਨੂੰ ਜਵਾਬਦੇਹ ਬਣਾਉਣਾ ਬਣਦਾ ਆ, ਇਹਨਾਂ ਨੂੰ ਇਹ ਪੁੱਛਣਾ ਚਾਹੀਦਾ ਆ ਕਿ ਇਹ ਵਾਰ-ਵਾਰ ਕਿਉਂ ਹੋ ਰਿਹਾ ਆ। ਉੱਥੇ ਸਿਕਿਉਰਿਟੀ ਵਾਲਾ ਖੜ੍ਹਾ ਆ, ਉੱਥੇ ਪੁਲਿਸ ਦੀ ਗੱਡੀ ਖੜ੍ਹੀ ਆ, ਉੱਥੇ ਭਾਂਤ ਭਾਂਤ ਦੇ ਕੈਮਰੇ ਲੱਗੇ ਹੋਏ ਆ, ਉਹਦੇ ਸਕਾਟ ਰੋਡ ਦੇ ਉੱਤੇ ਦੂਜੀ ਸਾਈਡ ਦੇ ਉੱਤੇ ਡੈਲਟਾ ਪੁਲਿਸ ਦੀ ਗਸ਼ਤ ਚੱਲਦੀ ਰਹਿੰਦੀ ਆ। ਇੰਨਾ ਸਭ ਕੁਝ ਹੁੰਦਿਆਂ ਹੁੰਦਿਆਂ ਤੇ ਇਹ ਬੰਦੇ ਜਿਹੜੇ ਆ ਕੰਮ ਕਿਵੇਂ ਕਰ ਜਾਂਦੇ ਆ ਇਹ, ਤੇ ਉਸ ਤੋਂ ਬਾਅਦ ਵੀ ਫੜੇ ਕਿਉਂ ਨਹੀਂ ਜਾਂਦੇ? ਜਦੋਂ ਕਿ ਕੋਈ ਹੋਰ ਹਾਦਸਾ ਹੋ ਜਾਵੇ, ਕੋਈ ਵਾਰਦਾਤ ਹੋ ਜਾਵੇ, ਇਹ ਜਿਹੜੇ ਇੰਟਰਸੈਕਸ਼ਨਾਂ ਵਾਲੇ ਕੈਮਰੇ ਵਰਤ ਕੇ ਮਿੰਟਾਂ ਸਕਿੰਟਾਂ 'ਚ ਅਗਲੇ ਦੇ ਘਰ ਪਹੁੰਚ ਜਾਂਦੇ ਆ। ਸੋ ਸਰੀ ਪੁਲਿਸ ਨੂੰ, ਮੇਅਰ ਨੂੰ ਸਵਾਲ ਜਿਹੜੇ ਆ ਉਹ ਜ਼ਰੂਰ ਹੋਣੇ ਚਾਹੀਦੇ ਆ, ਪਰ ਇਕੱਲੇ ਉਹਨਾਂ ਨੂੰ ਸਵਾਲ ਨਹੀਂ ਹੋਣੇ ਚਾਹੀਦੇ, ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਇਕੱਲੇ ਸਰੀ ਸ਼ਹਿਰ ਦੀ ਪ੍ਰੋਬਲਮ ਨਹੀਂ ਹੈਗੀ। ਇਹ ਬਰੈਂਪਟਨ ਵਿੱਚ ਵੀ ਇਹੀ ਹੋ ਰਿਹਾ, ਐਡਮਿੰਟਨ ਵਿੱਚ ਵੀ ਇਹੀ ਹੋ ਰਿਹਾ, ਕੈਲਗਰੀ ਦੇ ਵਿੱਚ ਵੀ ਇਹੀ ਹੋ ਰਿਹਾ। ਤੁਹਾਡੇ ਜਿਹੜੇ ਸਰੋਤੇ ਦਰਸ਼ਕ ਆ ਤੁਸੀਂ, ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰ, ਜਾਣਕਾਰ ਜਿਹੜੇ ਇਹਨਾਂ ਸ਼ਹਿਰਾਂ ਵਿੱਚ ਹੈਗੇ ਆ, ਕਾਰੋਬਾਰੀ ਆ, ਬਿਜ਼ਨਸਮੈਨ ਆ, ਉਹਨਾਂ ਨੂੰ ਫੋਨ ਕਰਕੇ ਪੁੱਛੋ ਵੀ ਤੁਹਾਡੇ ਸ਼ਹਿਰ 'ਚ ਹਾਲਾਤ ਕਿਹੋ ਜਿਹੇ ਇਸ ਸੰਬੰਧੀ। ਉਹ ਤੁਹਾਨੂੰ ਉੱਥੋਂ ਦੀਆਂ ਨਵੀਆਂ ਤੋਂ ਨਵੀਆਂ ਕਹਾਣੀਆਂ ਜਿਹੜੀਆਂ ਸੁਣਾਉਣਗੇ। ਸੋ ਮਤਲਬ ਕੀ ਆ, ਸਮੱਸਿਆ ਦੀ ਜੜ੍ਹ ਇਕੱਲੇ ਇੱਕ ਸ਼ਹਿਰ ਤੱਕ ਸੀਮਿਤ ਨਹੀਂ ਹੈਗੀ। ਇਹ ਸਮੱਸਿਆ ਜਿਹੜੀ ਆ ਇਹਦਾ ਹੱਲ ਆਟਵਾ ਦੇ ਵਿੱਚੋਂ ਹੋਣਾ ਆ। RCMP ਇਹਦੇ ਬਾਰੇ ਬਹੁਤ ਵਾਰੀ ਦੱਸ ਚੁੱਕੀ ਆ ਕਿ ਇਹ ਜਿਹੜੇ ਜਥੇਬੰਦਕ ਗਰੋਹ ਆ ਇਹ ਭਾਰਤ ਤੋਂ ਚੱਲ ਰਹੇ ਆ, ਇਹਦਾ ਭਾਰਤ ਸਰਕਾਰ ਦਾ ਇਹਦੇ ਪਿੱਛੇ ਹੱਥ ਆ। ਖੁੱਲ੍ਹ ਕੇ ਗਲੋਬਲ TV ਨੇ ਅਮਿਤ ਸ਼ਾਹ ਤੱਕ ਦਾ ਨਾਂ ਲਿਆ ਹੋਇਆ ਆ। ਪਰ ਪ੍ਰੋਬਲਮ ਕੀ ਆ ਕਿ ਜਿਹੜੀ ਸਾਡੀ Canada ਸਰਕਾਰ ਆ ਉਹ ਕਮਜ਼ੋਰੀ ਦਿਖਾ ਰਹੀ ਆ। ਸੋ ਇੱਕ ਪਾਸੇ ਤਾਂ 2023 ਤੋਂ ਲੈ ਕੇ ਹੁਣ ਤੱਕ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਉਹਦੇ ਵਿੱਚ ਅਮਰੀਕਾ ਸਬੂਤ ਦੇ ਰਿਹਾ ਵੀ ਇਹ Canada ਦੇ ਵਿੱਚ ਜਿਹੜੇ ਜਿਹੜੇ ਮਾਮਲੇ ਹੋਏ ਆ ਇਹਨਾਂ ਵਿੱਚ ਕੌਣ ਆ ਪਿੱਛੇ, ਕਿਸ ਤਰੀਕੇ ਦੇ ਨਾਲ ਭਾਰਤੀਆਂ ਦਾ ਹੱਥ ਸੀਗਾ। ਤੇ ਦੂਜੇ ਪਾਸੇ ਜਿਹੜਾ ਆ ਉਹ ਸਜ਼ਾਵਾਂ ਦਿੱਤੇ ਤੋਂ ਬਿਨਾਂ, ਸਖਤ ਐਕਸ਼ਨ ਲਏ ਤੋਂ ਬਿਨਾਂ ਜਿਹੜੀ Canada ਸਰਕਾਰ ਆ ਉਹ ਵਪਾਰਕ ਹਿੱਤਾਂ ਨੂੰ ਮੂਹਰੇ ਰੱਖਦਿਆਂ ਭਾਰਤ ਸਰਕਾਰ ਨਾਲ ਸਮਝੌਤੇ ਕਰ ਰਹੀ ਆ। ਸੋ ਜਿਹਦੇ ਨਾਲ ਉਹਨਾਂ ਲੋਕਾਂ ਦੇ ਹੌਸਲੇ ਵੱਧ ਰਹੇ ਆ ਤੇ ਲਗਾਤਾਰ ਇਹ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਆ। ਤੁਸੀਂ ਇਹ ਦੇਖੋ ਵੀ ਇੱਕ ਪਾਸੇ ਸਾਡੀ ਵਿਦੇਸ਼ ਮੰਤਰੀ ਅਨੀਤਾ ਆਨੰਦ ਆ ਕੇ ਬਿਆਨ ਦਿੰਦੀ ਆ ਕਿ ਭਾਰਤ ਮੇਰੀ ਫੇਰੀ ਬਹੁਤ ਵਧੀਆ ਰਹੀ ਆ, ਅਸੀਂ ਪਬਲਿਕ ਸੇਫਟੀ ਬਾਰੇ ਗੱਲਬਾਤ ਬਹੁਤ ਵਧੀਆ ਕੀਤੀ ਆ ਉੱਥੇ, ਤੇ ਉੱਥੇ ਅਸੀਂ ਵਪਾਰਕ ਸਮਝੌਤੇ ਕੀਤੇ ਆ, ਤੇ ਪਬਲਿਕ ਸੇਫਟੀ ਦੇ ਤਰਖੱਚੇ ਉੜ ਜਾਂਦੇ ਆ ਉਸੇ ਵੇਲੇ ਹੀ ਜਦੋਂ ਦੂਜੇ ਦਿਨ ਕਪਲ ਕੈਫੇ ਦੇ ਉੱਤੇ ਸਰੀ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਤੇ ਜ਼ਿੰਮੇਵਾਰੀ ਬਿਸ਼ਨੋਈ ਗਰੁੱਪ ਲੈਂਦਾ, ਜਿਹਦਾ ਗੈਂਗ ਦਾ ਮੁਖੀਆ ਲਾਰੈਂਸ ਬਿਸ਼ਨੋਈ ਇਸ ਵੇਲੇ ਜਿਹੜੀ ਆ ਗੁਜਰਾਤ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਸੋ ਕੁੱਲ ਮਿਲਾ ਕੇ ਇਹ ਮਸਲਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਆ, ਵਿਦੇਸ਼ੀ ਦਖਲਅੰਦਾਜ਼ੀ ਦੇ ਨਾਲ ਜੁੜਿਆ ਆ। ਇਹਨੂੰ ਸਥਾਨਕ ਮਸਲਾ ਬਣਾਇਆ ਜਾ ਰਿਹਾ ਕੁਝ ਲੋਕਾਂ ਵੱਲੋਂ, ਪਰ ਇਹ ਸਥਾਨਕ ਮਸਲਾ ਨਹੀਂ ਆ ਜਿਵੇਂ ਕਿ ਸਮਝਿਆ ਜਾ ਰਿਹਾ ਜਾਂ ਜਾਣਬੁੱਝ ਕੇ ਪੇਸ਼ ਕੀਤਾ ਜਾ ਰਿਹਾ। ਇਹਦਾ ਹੱਲ ਆਟਵਾ ਚੋਂ ਨਿਕਲਣਾ ਆ, ਇਹਦਾ ਹੱਲ Canada ਸਰਕਾਰ ਨੂੰ ਕਰਨਾ ਪੈਣਾ ਆ। ਠੀਕ ਆ, ਮੇਅਰ ਦੀ, ਪੁਲਿਸ ਦੀ, BC ਸਰਕਾਰ ਦੀ, RCMP ਦੀ ਅੱਡ ਅੱਡ ਜ਼ਿੰਮੇਵਾਰੀ ਆ, ਪਰ ਨਾਲ ਦੀ ਨਾਲ ਗੱਲ ਉੱਪਰੋਂ ਸ਼ੁਰੂ ਹੋਣੀ ਆ, ਕਿਉਂਕਿ ਜਿੰਨਾ ਚਿਰ ਉੱਪਰੋਂ ਜਿਹੜੇ ਆ ਉਹ ਝੀਤਾਂ ਬੰਦ ਨਹੀਂ ਕੀਤੀਆਂ ਜਾਂਦੀਆਂ, ਕੰਮ ਰੁਕਣਾ ਨਹੀਂ ਹੈਗਾ। RCMP ਅਨੇਕਾਂ ਵਾਰੀ ਖੁੱਲ੍ਹ ਕੇ ਗੱਲ ਕਹਿ ਚੁੱਕੀ ਆ ਕਿ ਇਹਦੇ ਮਗਰ ਭਾਰਤ ਦਾ ਹੱਥ ਆ ਤੇ ਸਾਡੇ ਲੀਡਰ ਜਿਹੜੇ ਨੇ ਉਹ ਕਮਜ਼ੋਰੀ ਦਿਖਾ ਰਹੇ ਆ। ਬਾਕੀ ਸਾਡੇ ਵਿੱਚ ਆਪਣੇ ਵਿੱਚ ਵੀ ਘਾਟ ਆ। ਅਸੀਂ ਰੇਡੀਓ ਤੇ ਬੜੇ ਵਿਚਾਰ ਦਿੰਦੇ ਆ, ਸੋਸ਼ਲ ਮੀਡੀਆ ਤੇ ਬੜੇ ਵਿਚਾਰ ਦਿੰਦੇ ਆ, ਪਰ ਕਦੀ ਵੀ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਜਵਾਬਦੇਹ ਨਹੀਂ ਬਣਾਉਂਦੇ। ਚਾਹੇ ਕੋਈ MP ਆ, ਚਾਹੇ ਕੋਈ MLA ਆ, ਉਹਨੂੰ ਪੁੱਛਦੇ ਨਹੀਂ ਕਦੀ ਵੀ ਆਹ ਕਿਉਂ ਹੋ ਰਿਹਾ ਹੋਵੇ।
ਜੇ 100 ਬੰਦਾ ਵੀ ਈਮੇਲ ਕਰਕੇ ਜਾਂ ਫੋਨ ਕਰਕੇ ਜਾਂ ਉੱਥੇ ਜਾ ਕੇ ਦਫ਼ਤਰ ਪੁੱਛੇ ਕਿਸੇ ਚੁਣੇ ਹੋਏ ਨੁਮਾਇੰਦੇ ਨੂੰ, ਤਾਂ ਉਹ ਵੀ ਜਾ ਕੇ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਜਾਂ ਫਿਰ ਔਟਵਾ ਪਾਰਲੀਮੈਂਟ ਵਿੱਚ ਜਾ ਕੇ ਗੱਲ ਕਰਨ। ਇਹੀ ਕਾਰਨ ਹੈ ਕਿ ਹੋਰ ਉਹ ਬੇਲੋੜੇ ਜਿਹੇ ਮੁੱਦਿਆਂ ਦੇ ਉੱਤੇ ਮਸਲੇ ਚੁੱਕਦੇ ਰਹਿੰਦੇ ਆ ਪਾਰਲੀਮੈਂਟ ਵਿੱਚ ਜਾ ਕੇ, ਕਦੀ ਕਿਸੇ ਨੂੰ ਵਧਾਈਆਂ ਦੇ ਦਿੱਤੀਆਂ, ਕਦੀ ਕਿਸੇ ਦੀ ਪ੍ਰਸ਼ੰਸਾ ਕਰਤੀ, ਪਰ ਜਿਹੜੇ ਲੋਕਾਈ ਦੇ ਅਸਲੀ ਮੁੱਦੇ ਆ ਇਹਨਾਂ ਦੇ ਉੱਤੇ ਗੱਲ ਨਹੀਂ ਕਰਦੇ, ਕਿਉਂਕਿ ਲੋਕ ਹੀ ਨਹੀਂ ਚਾਹੁੰਦੇ ਵੀ ਗੱਲ ਹੋਵੇ। ਲੋਕ ਆਪਣੀ ਫਰਸਟ੍ਰੇਸ਼ਨ ਜਿਹੜੀ ਆ ਰੇਡੀਓ ਟਾਕ ਸ਼ੋਅ ਦੇ ਵਿੱਚ ਜਾਂ ਫੇਸਬੁੱਕ ਤੇ ਕੱਢ ਦਿੰਦੇ ਆ, ਪਰ ਐਮਪੀ ਐਮਐਲਏ ਨੂੰ ਜਵਾਬਦੇਹ ਨਹੀਂ ਬਣਾਉਂਦੇ ਵੀ ਜਿਹੜੇ ਕੰਮ ਲਈ ਤੁਹਾਨੂੰ ਚੁਣਿਆ ਆ ਉਹ ਤੁਸੀਂ ਕਰਦੇ ਕਿਉਂ ਨਹੀਂ ਹੈਗੇ। ਤੀਜੀ ਗੱਲ ਜਿਹੜੀ ਮੈਂ ਅੱਜ ਦੇ ਪ੍ਰੋਗਰਾਮ ਰਾਹੀਂ ਉਹਨਾਂ ਨੌਜਵਾਨਾਂ ਨੂੰ ਕਹਿਣਾ ਚਾਹੂੰਗਾ ਜਿਹੜੇ ਇਹ ਵਾਰਦਾਤਾਂ ਕਰ ਰਹੇ ਆ, ਕਿਉਂਕਿ ਉਹ ਵੀ ਸਾਡੇ ਹੀ ਆ, ਇਸ ਵਾਸਤੇ ਕਿਉਂਕਿ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਇੱਥੇ Canada ਦੇ ਵਿੱਚ ਸਾਡੇ ਬਜ਼ੁਰਗਾਂ ਨੇ ਪਿਛਲਾ 125 ਸਾਲ ਲਾ ਕੇ ਭਲ ਬਣਾਈ ਆ, ਅਕਸ ਬਣਾਇਆ, ਉਹਨੂੰ ਤੁਸੀਂ ਕਿਉਂ ਕੀਤੀ ਕਰਾਈ ਨੂੰ ਖੂਹ 'ਚ ਪਾ ਰਹੇ ਆ? ਇਹਦੇ ਨਾਲ ਸਾਡਾ ਤੁਹਾਡਾ ਸਾਰਿਆਂ ਦਾ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕਿਸੇ ਦਾ ਹੈ ਨਹੀਂਗਾ। ਇਹਦਾ ਅਸਰ ਇਹ ਪੈ ਰਿਹਾ ਕਿ ਸਾਰੇ ਭਾਈਚਾਰੇ ਦੇ ਉੱਤੇ ਚਿੱਕੜ ਉਛਾਲਿਆ ਜਾ ਰਿਹਾ, ਜਿਹੜੇ ਨਸਲਵਾਦੀ ਨੇ ਉਹਨਾਂ ਨੂੰ ਬਹਾਨਾ ਮਿਲ ਰਿਹਾ ਤੇ ਉਹ ਹਮਲੇ ਕਰ ਰਹੇ ਆ। ਅਣਭੋਲ ਜਿਹੜੇ ਮੁੰਡੇ ਕੁੜੀਆਂ ਬਜ਼ੁਰਗ ਜਿਹੜੇ ਆ ਉਹ ਨਿਸ਼ਾਨਾ ਬਣ ਰਹੇ ਆ ਨਸਲਵਾਦੀ ਕਾਰਵਾਈਆਂ ਦੀਆਂ। ਸਡਬਰੀ ਅੰਟਾਰੀਓ ਦੇ ਵਿੱਚ ਇੱਕ ਛੋਟਾ ਜਿਹਾ ਸ਼ਹਿਰ, ਉੱਥੇ ਦਸਤਾਰਾਂ ਦੀ ਦੁਕਾਨ ਖੋਲ੍ਹਣੀ ਸੀਗੀ ਤੇ ਉੱਥੇ ਇੰਨਾ ਟੀਜ਼ ਕੀਤਾ ਗਿਆ ਦਸਤਾਰਾਂ ਦੀ ਦੁਕਾਨ ਖੋਲ੍ਹਣ ਵਾਲੇ ਮੁੰਡੇ ਨੂੰ ਵੀ ਇੱਥੇ ਦਸਤਾਰਾਂ ਕੀ ਕੰਮ ਹੈ, ਇੱਥੇ ਕਾਹਲੇ ਖੋਲ੍ਹਣਾ, ਮਤਲਬ ਕਿ ਵਿਰੋਧ ਹੋ ਰਿਹਾ ਆ। ਸੋ ਇਹ ਗੱਲ ਵਿਰੋਧ ਜਿਹੜੀ ਆ, ਹਮਲੇ ਗਾਹਾਂ ਚੱਲ ਕੇ ਵਧਣੇ ਆ ਤੇ ਇਹਨੇ ਸਾਰਿਆਂ ਨੂੰ ਪ੍ਰਭਾਵਿਤ ਕਰਨਾ, ਨਵਿਆਂ ਨੂੰ ਵੀ ਤੇ ਪੁਰਾਣਿਆਂ ਨੂੰ ਵੀ। ਜਿਹੜੇ ਬੱਚੇ ਇੱਥੇ ਅੰਤਰਰਾਸ਼ਟਰੀ ਵਿਦਿਆਰਥੀਆਂ ਵਜੋਂ ਜਾਂ ਵਰਕ ਪਰਮਿਟ ਵਜੋਂ ਆਏ ਹੋਏ ਆ, ਕਈਆਂ ਨੂੰ 5-5 6-6 ਸਾਲ ਹੋ ਗਏ ਆ, ਪੁਆਇੰਟ ਹੀ ਨਹੀਂ ਵਿਚਾਰਿਆਂ ਦੇ ਬਣ ਰਹੇ। ਤੁਹਾਡੇ ਉਹ ਭਾਂਡੇ ਚੱਕਦੇ ਆ, ਤੁਹਾਡੇ ਲਈ ਕੰਮ ਕਰਦੇ ਆ, ਦਿਹਾੜੀਆਂ ਲਾਉਂਦੇ ਆ। ਉਹਨਾਂ ਦਾ ਜਿਹੜਾ ਕੈਨੇਡੀਅਨ ਡ੍ਰੀਮ ਆ ਉਹ ਟੁੱਟ ਚੁੱਕਾ ਆ। ਉਹ ਸੁਪਨੇ ਹੋਰ ਲੈ ਕੇ ਆਏ ਸੀਗੇ, ਬਣ ਕੁਛ ਹੋਰ ਗਏ ਆ, ਅੱਗੇ ਕੁਛ ਦਿਸ ਨਹੀਂ ਰਿਹਾ। ਜਿਹੜੇ ਵਰਕ ਪਰਮਿਟ ਆ ਉਹ ਰੀਨਿਊ ਨਹੀਂ ਹੋ ਰਹੇ ਤੇ ਅਜਿਹੇ ਬੱਚਿਆਂ ਨੂੰ ਬਿਨਾਂ ਗੱਲੋਂ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈਣਾ ਆ। ਸੋ ਮਤਲਬ ਕੀ ਆ, ਗਾਲਾਂ ਉਹਨਾਂ ਨੂੰ ਪੈ ਰਹੀਆਂ ਲੋਕਾਂ ਵੱਲੋਂ ਵੀ ਇਹ ਬੰਦੇ ਜਿਹੜੇ ਗਲਤ ਆ ਇਹਨਾਂ ਨੂੰ ਵਾਪਸ ਡਿਪੋਰਟ ਕਰੋ, ਜਦੋਂ ਕਿ ਗਲਤੀ ਕਰਨ ਵਾਲੇ ਹੋਰ ਆ। ਥੋੜ੍ਹਿਆਂ ਜਿਹਿਆਂ ਦੀ ਕਰਨੀ ਸਾਰਿਆਂ ਨੂੰ ਭਰਨੀ ਪੈ ਰਹੀ ਆ। ਸੋ ਜੇਕਰ ਗੋਲੀਆਂ ਚਲਾਉਣ ਵਾਲੇ ਸੁਣਦੇ ਹੋਣ ਤਾਂ ਉਹਨਾਂ ਨੂੰ ਜ਼ਰੂਰ ਇਹ ਅਪੀਲ ਕਰਦਿਆਂ ਕਹੂੰਗਾ ਕਿ ਥੋੜ੍ਹੇ ਜਿਹੇ ਪੈਸਿਆਂ ਬਦਲੇ, ਥੋੜ੍ਹੇ ਜਿਹੇ ਫੇਮ ਬਦਲੇ ਸਮੁੱਚੀ ਕੌਮ ਦਾ ਨੁਕਸਾਨ ਨਾ ਕਰਾਓ। ਇੱਕ ਵਾਰੀ ਸੋਚੋ ਸਮਝੋ, ਬਹਿ ਕੇ ਦੇਖੋ ਕਿ ਸਾਡੇ ਬਜ਼ੁਰਗਾਂ ਨੇ ਕਿੰਨੀ ਘਾਲਣਾ ਘਾਲ ਕੇ ਇੱਥੇ ਮਿਹਨਤ ਕਰਕੇ ਆਪਣਾ ਨਾਮ ਬਣਾਇਆ ਸੀਗਾ। ਇਹ ਪੱਗ ਨੂੰ ਐਵੇਂ ਸਲਾਮਾਂ ਨਹੀਂ ਸੀ ਹੋਣ ਲੱਗੀਆਂ ਤੇ ਅਸੀਂ ਉਹ ਕੰਮ ਨਾ ਕਰੀਏ ਜਿਹਦੇ ਨਾਲ ਸਾਡੀ ਬਣੀ ਬਣਾਈ ਜਿਹੜੀ ਆ ਉਹ ਮਿੱਟੀ ਹੋ ਜਾਵੇ। ਇਸ ਕਰਕੇ ਸੋਚ ਵਿਚਾਰ ਜ਼ਰੂਰ ਕਰਨੀ ਚਾਹੀਦੀ ਆ। ਪੈਸਾ ਫੇਮ ਨਾਲ ਨਹੀਂ ਜਾਣਾ, ਪਰ 125 ਸਾਲ ਦੀ ਕੀਤੀ ਕਰਾਈ ਨੂੰ ਦੁਬਾਰਾ ਬਣਾਉਣ ਲਈ ਦਹਾਕੇ ਲੱਗਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਸਰਕਾਰ ਦੀ। Canada ਸਰਕਾਰ ਦੇ ਉੱਤੇ ਦਬਾਅ ਬਹੁਤ ਸੀਗਾ ਕਿ ਤੁਸੀਂ ਕਾਨੂੰਨਾਂ ਵਿੱਚ ਸਖਤੀ ਕਰੋ। ਕੁਝ ਦਿਨ ਪਹਿਲਾਂ, ਕੁਝ ਹਫ਼ਤੇ ਪਹਿਲਾਂ ਕਹਿ ਸਕਦੇ ਹਾਂ ਕਿ ਜਿਹੜੀ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਵੱਲੋਂ ਇੱਕ ਮਤਾ ਇਸ ਸੰਬੰਧੀ ਲਿਆਂਦਾ ਗਿਆ ਸੀਗਾ ਕਿ ਜ਼ਮਾਨਤਾਂ 'ਤੇ ਸਖਤੀ ਹੋਣੀ ਚਾਹੀਦੀ ਆ, ਪਰ ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ, ਲਿਬਰਲ ਪਾਰਟੀ ਜਿਹੜੀ ਕਿ ਸੱਤਾਧਾਰੀ ਆ, ਐਨਡੀਪੀ ਤੇ ਬਲੋਕ ਕੁਬੈਕ, ਉਹਨਾਂ ਨੂੰ ਉਹ ਬਿੱਲ ਪਸੰਦ ਨਹੀਂ ਆਇਆ, ਉਹਨਾਂ ਨੇ ਨਕਾਰ ਦਿੱਤਾ। ਪਰ ਹੁਣ Canada ਸਰਕਾਰ, ਲਿਬਰਲ ਪਾਰਟੀ ਆਪ ਇੱਕ ਬਿੱਲ ਇਹੋ ਜਿਹਾ ਲੈ ਕੇ ਆ ਰਹੀ ਹੈ ਜਿਹਦੇ ਵਿੱਚ ਇਹ ਪਾਬੰਦੀ ਲਾਈ ਜਾਣੀ ਹੈ ਕਿ ਨਵਾਂ ਕਾਨੂੰਨ ਜਿਹੜਾ ਸਖਤ ਹੋਊਗਾ। ਸੋ ਇਹਨੂੰ ਬੇਲ ਰਿਫਾਰਮ ਕਿਹਾ ਜਾਂਦਾ, ਮਤਲਬ ਕਿ ਜ਼ਮਾਨਤਾਂ ਦੇ ਵਿੱਚ ਸੁਧਾਰ ਕਰਨ ਦਾ ਬਿੱਲ ਕਿਹਾ ਜਾਂਦਾ ਆ। ਇਹਦੀਆਂ ਜਿਹੜੀਆਂ ਡੀਟੇਲਸ ਆ, ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੱਸੀਆਂ ਅੱਜ। ਉਹ ਕਹਿੰਦੇ ਵੀ ਇਹਦੇ ਨਾਲ ਜਿਹੜੇ ਹਿੰਸਕ ਅਪਰਾਧੀ ਆ ਜਾਂ ਜਿਹੜੇ ਵਾਰ-ਵਾਰ ਅਪਰਾਧ ਕਰਨ ਵਾਲੇ ਲੋਕ ਆ, ਉਹਨਾਂ ਨੂੰ ਸਮਾਜ ਤੋਂ ਦੂਰ ਰੱਖਣ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਸੋ ਇਸ ਨਵੇਂ ਪ੍ਰਬੰਧ ਵਿੱਚ ਇਹ ਕੀਤਾ ਜਾਣਾ ਕਿ ਜਦੋਂ ਕੋਈ ਬੰਦਾ ਫੜ ਕੇ ਅਦਾਲਤ 'ਚ ਪੇਸ਼ ਕੀਤਾ ਜਾਂਦਾ ਤਾਂ ਅੱਗੇ ਸਰਕਾਰੀ ਧਿਰ ਦੀ, ਸਰਕਾਰੀ ਵਕੀਲ ਦੀ, ਪੁਲਿਸ ਦੀ ਇਹ ਜ਼ਿੰਮੇਵਾਰੀ ਹੁੰਦੀ ਸੀਗੀ ਕਿ ਉਹ ਜੱਜ ਨੂੰ ਕਨਵਿੰਸ ਕਰੇ ਕਿ ਇਹ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਰੱਖਣਾ ਕਿਉਂ ਜ਼ਰੂਰੀ ਹੈ। ਹੁਣ ਜਿਹੜਾ ਆ ਓਨਸ, ਯਾਨੀ ਕਿ ਉਹਦਾ ਜਿਹੜਾ ਜ਼ਿੰਮੇਵਾਰ ਆ, ਉਹ ਦੋਸ਼ੀ ਨੂੰ ਬਣਾਇਆ ਜਾਊਗਾ। ਕਥਿਤ ਦੋਸ਼ੀ ਅਦਾਲਤ ਨੂੰ ਦੱਸੂਗਾ ਕਿ ਮੈਨੂੰ ਕਿਉਂ ਛੱਡਿਆ ਜਾਵੇ। ਸੋ ਅੱਗੇ ਪੁਲਿਸ ਨੂੰ, ਸਰਕਾਰੀ ਵਕੀਲ ਨੂੰ ਸਿੱਧ ਕਰਨਾ ਪੈਂਦਾ ਸੀਗਾ ਵੀ ਇਹਨੂੰ ਅੰਦਰ ਰੱਖਣਾ ਕਿਉਂ ਜ਼ਰੂਰੀ ਆ। ਫਿਰ ਨਵੇਂ ਕਾਨੂੰਨ ਬਣਨ ਦੇ ਉੱਤੇ ਦੋਸ਼ੀ ਦੱਸੂਗਾ, ਅਦਾਲਤ ਨੂੰ ਕਨਵਿੰਸ ਕਰੂਗਾ ਵੀ ਮੈਨੂੰ ਕਿਉਂ ਨਹੀਂ ਰੱਖਣਾ ਚਾਹੀਦਾ, ਮਤਲਬ ਕਿ ਉਹਨੂੰ ਸਿੱਧ ਕਰਨਾ ਪਊਗਾ ਅਦਾਲਤ ਦੇ ਵਿੱਚ ਤੇ ਇਹਦੇ ਵਾਸਤੇ ਜ਼ਿੰਮੇਵਾਰੀਆਂ ਜਿਹੜੀਆਂ ਉਹਦੇ ਸਿਰ ਪੈ ਜਾਣਗੀਆਂ। ਸੋ ਇਹਦੇ ਵਿੱਚ ਜਿਹੜੀਆਂ ਜ਼ਿਆਦਾਤਰ ਜ਼ਮਾਨਤਾਂ ਦੀਆਂ ਸੁਣਵਾਈਆਂ ਹੁੰਦੀਆਂ, ਉਹਦੇ ਵਿੱਚ ਧਾਰਨਾ ਇਹੀ ਹੁੰਦੀ ਆ ਵਕੀਲਾਂ ਦੀ ਵੀ ਇਹਨੂੰ ਜਿਹੜੀ ਆ ਜੀ ਜ਼ਮਾਨਤ ਦੇ ਦਿਓ, ਇਹ ਕਿਹੜਾ ਕਿਤੇ ਚੱਲਾ ਆ। ਤੇ ਕਰਾਊਨ, ਯਾਨੀ ਕਿ ਸਰਕਾਰੀ ਵਕੀਲ ਜਿਹੜਾ ਦਲੀਲਾਂ ਦਿੰਦਾ, ਉਹਨੂੰ ਸਿੱਧ ਕਰਨਾ ਪੈਂਦਾ ਵੀ ਇਹਨੂੰ ਜ਼ਮਾਨਤ ਕਿਉਂ ਨਹੀਂ ਮਿਲਣੀ ਚਾਹੀਦੀ। ਹੁਣ ਉਲਟਾ ਕਥਿਤ ਦੋਸ਼ੀ ਨੂੰ, ਮੁਲਜ਼ਮ ਨੂੰ ਸਾਬਤ ਕਰਨਾ ਪਊਗਾ ਕਿ ਮੈਂ ਬਾਹਰ ਜਾ ਕੇ ਕੋਈ ਗਲਤ ਕੰਮ ਨਹੀਂ ਕਰਦਾ, ਮੈਨੂੰ ਜ਼ਮਾਨਤ ਨਾ ਦਿਓ। ਸੋ ਉਲਟਾ ਕੰਮ ਕਰ ਦੇਣਾ ਜੀ। ਦੂਜੀ ਗੱਲ, ਜਿਹੜੀਆਂ ਕੰਜ਼ੈਕਟਿਵ ਸੈਂਟੈਂਸਸ, ਲਗਾਤਾਰ ਸਜ਼ਾਵਾਂ ਜਿਹੜੀਆਂ ਆ, ਉਹਨਾਂ ਮਾਮਲਿਆਂ ਵਿੱਚ ਵੀ ਚੇਂਜ ਕੀਤੀ ਜਾਣੀ ਆ। ਫੋਰ ਐਗਜ਼ਾਮਪਲ, ਕੋਈ ਵਾਰਦਾਤ ਹੋਈ ਹੈ, ਇੱਕੋ ਬੰਦੇ ਦੇ ਤਿੰਨ ਚਾਰਜ ਲੱਗ ਗਏ। ਇੱਕ ਚਾਰਜ ਲੱਗ ਗਿਆ ਉਹਦੇ 2 ਸਾਲ ਦਾ ਵੀ ਇਹਦੇ ਕੋਲ ਗਨ ਸੀਗੀ। ਇੱਕ ਚਾਰਜ ਲੱਗ ਗਿਆ ਉਹ 'ਤੇ 2 ਸਾਲ ਦਾ ਜਾਂ 3 ਸਾਲ ਦਾ ਲਾ ਲਓ ਵੀ ਇਹਨੇ ਉਹ ਇਲੀਗਲ ਗਨ ਜਿਹੜੀ ਆ ਉਹ ਗੈਰ ਜ਼ਿੰਮੇਵਾਰੀ ਨਾਲ ਚਲਾਈ ਆ। ਇੱਕ ਚਾਰਜ ਉੱਤੇ 7 ਸਾਲ ਦਾ ਇਹ ਲੱਗ ਗਿਆ ਵੀ ਜਿਹੜੀ ਇਹਦੇ ਕੋਲ ਚਲਾਈ ਗੋਲੀ ਸੀਗੀ, ਉਹਦੇ ਨਾਲ ਇੱਕ ਬੰਦਾ ਜਿਹੜਾ ਆ ਉਹ ਜ਼ਖਮੀ ਹੋ ਗਿਆ ਜਾਂ ਮਰ ਗਿਆ, ਉਹਦੇ ਵਾਸਤੇ ਅੱਡ ਸਜ਼ਾ ਆ। ਸੋ ਮਤਲਬ ਲਓ ਵੀ ਉਹਨੂੰ ਤਿੰਨ ਸਜ਼ਾਵਾਂ ਹੋ ਗਈਆਂ, ਇੱਕ 7 ਸਾਲ ਦੀ, ਇੱਕ 5 ਸਾਲ ਦੀ, ਇੱਕ 2 ਸਾਲ ਦੀ। ਅੱਗੇ ਕੀ ਸੀਗਾ, ਜਿਹੜੀ ਸਭ ਤੋਂ ਵੱਡੀ ਸਜ਼ਾ ਸੀਗੀ ਉਹ ਬੰਦਾ ਕੱਟਦਾ ਸੀਗਾ, ਜਿਹੜੀ ਛੋਟੀਆਂ ਸਜ਼ਾਵਾਂ ਸੀ ਉਹ ਵਿੱਚੇ ਕਾਊਂਟ ਹੋ ਜਾਂਦੀਆਂ ਸੀ। ਨਵਾਂ ਕਾਨੂੰਨ ਇਹ ਕਹਿੰਦਾ ਵੀ ਜਿੰਨੀਆਂ ਸਜ਼ਾਵਾਂ ਉਹ ਐਡ ਹੋਣਗੀਆਂ। ਮਤਲਬ ਜੇ ਕਿਸੇ ਨੂੰ ਤਿੰਨ ਸਜ਼ਾਵਾਂ ਹੋ ਗਈਆਂ, ਇੱਕ 7 ਦੀ, ਇੱਕ 5 ਦੀ, ਇੱਕ 2 ਸਾਲ ਦੀ, ਤਾਂ ਉਹਨੂੰ 14 ਸਾਲ ਕੱਟਣੇ ਪੈਣਗੇ। ਇਹ ਨਹੀਂ ਵੀ 5 ਸਾਲ ਵਾਲੀ ਤੇ 2 ਸਾਲ ਵਾਲੀ ਸਜ਼ਾ ਜਿਹੜੀ ਆ ਉਹ 7 ਸਾਲਾਂ ਦੇ ਵਿੱਚੇ ਕਵਰ ਹੋ ਜਾਣੀ ਆ। ਸੋ ਪਹਿਲਾਂ 7 ਸਾਲ ਕੱਟੂ, ਫਿਰ 5 ਸਾਲ ਕੱਟੂ, ਫਿਰ 2 ਸਾਲ ਕੱਟੂਗਾ ਤੇ ਕੁੱਲ ਜਿਹੜੀ ਸਜ਼ਾ ਉਹਨੂੰ 14 ਸਾਲ ਕੱਟਣੀ ਪਊਗੀ। ਇਹਦੇ ਨਾਲ ਸਜ਼ਾ ਦੀ ਲੰਬਾਈ ਜਿਹੜੀ ਆ ਲੰਮੀ ਹੋ ਜਾਊਗੀ। ਸੋ ਇਹ ਕਾਨੂੰਨ ਲਿਆਂਦਾ ਜਾ ਰਿਹਾ ਆ। ਸੋ ਦੇਖਣ ਸੁਣਨ ਨੂੰ ਬੜਾ ਵਧੀਆ ਲੱਗਦਾ ਜੀ। ਜਦੋਂ ਹੁਣ ਇਹ ਅਮਲ ਵਿੱਚ ਆਊਗਾ ਤਾਂ ਫਿਰ ਦੇਖਦੇ ਹਾਂ ਵੀ ਕੌਣ ਇਹਦੀ ਸਪੋਰਟ ਕਰਦਾ, ਕੌਣ ਇਹਦਾ ਵਿਰੋਧ ਕਰਦਾ ਆ। ਪਰ ਕਾਨੂੰਨ ਸਖਤ ਕੀਤੇ ਤੋਂ ਬਿਨਾਂ ਸਰਨਾ ਨਹੀਂ, ਕਿਉਂਕਿ Canada ਦੇ ਵਿੱਚ ਬਣ ਬਣ ਦੀ ਲੱਕੜੀ ਇਕੱਠੀ ਹੋਈ ਆ ਤੇ ਇਹ ਸਾਧਾਂ ਦਾ ਮੁਲਕ ਹੁਣ ਨਹੀਂ ਰਿਹਾ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਦੁਸ਼ਮਣ ਦੋਸਤ ਬਣਨ ਦੀ। ਤਾਲਿਬਾਨ ਕਿਸੇ ਵੇਲੇ ਭਾਰਤ ਦੇ ਦੁਸ਼ਮਣ ਸੀ। ਭਾਰਤੀ ਸੰਘੀ ਖਾਸ ਕਰਕੇ ਜਿਹੜੇ ਆ ਉਹ ਬੜਾ ਭੰਡਦੇ ਹੁੰਦੇ ਸੀਗੇ। ਉਹੀ ਤਾਲਿਬਾਨ ਭਾਰਤ ਸੱਦੇ ਗਏ, ਸਰਕਾਰੀ ਮਹਿਮਾਨ ਬਣਾਏ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਛਕਾਏ ਗਏ ਅਤੇ ਉਹਨਾਂ ਦੀ ਪੂਰੀ ਆਓ ਭਗਤ ਕੀਤੀ ਗਈ। ਫਿਰ ਗੱਲ ਕਰੀਏ ਰੂਸ ਦੀ। ਰੂਸ ਜਿਹੜਾ ਆ ਉਹ ਸੀਰੀਆ ਦੇ ਵਿੱਚ ਰਾਸ਼ਟਰਪਤੀ ਬਸ਼ਰ ਅਲ ਅਸਦ ਦੀ ਸਪੋਰਟ ਕਰਦਾ ਸੀਗਾ। ਜਿਹੜੀ ਵਿਰੋਧੀ ਧਿਰ ਸੀਗੀ ਉਹਨਾਂ ਨੂੰ ਮਾਰਦਾ ਸੀਗਾ। ਵਿਰੋਧੀ ਧਿਰ ਨੂੰ ਅਮਰੀਕਾ ਤੇ ਇਜ਼ਰਾਈਲ ਦੀ ਸਪੋਰਟ ਸੀਗੀ। ਜਿਹੜਾ ਵਿਰੋਧੀ ਧਿਰ ਦਾ ਆਗੂ ਸੀਗਾ ਉਹਨੂੰ ਉਹ ਮੁੱਖ ਦੋਸ਼ੀ ਸਮਝਦੇ ਸੀਗੇ। ਜਿਹੜੀ ਸੀਰੀਆ ਦੇ ਵਿੱਚ ਵਿਰੋਧੀ ਧਿਰ ਆ ਉਹਨੇ ਅਨੇਕਾਂ ਰਸ਼ੀਅਨ ਫੌਜੀ ਮਾਰੇ ਆ ਤੇ ਜਿਹੜੇ ਰਸ਼ੀਅਨ ਫੌਜ ਆ ਉਹਨੇ ਅਨੇਕਾਂ ਹੀ ਉਹਨਾਂ ਦੇ ਜਿਹੜੇ ਸੀਗੇ ਲੜਾਕੇ ਉਹ ਮਾਰੇ ਆ ਤੇ ਸੀਰੀਆ ਦੇ ਆਮ ਲੋਕ ਮਾਰੇ ਆ। ਮਤਲਬ ਕਿ ਦੋਨੇ ਦੁਸ਼ਮਣ ਸੀਗੇ। ਤੇ ਹੁਣ ਹਾਲ ਇਹ ਹੋ ਗਿਆ ਕਿ ਰੂਸ ਨੇ ਉਸੇ ਬੰਦੇ ਨੂੰ ਜਿਹਨੂੰ ਅਲ ਸ਼ਰਾ ਕਹਿੰਦੇ ਆ ਉਹਨੂੰ ਰੂਸ ਦੇ ਵਿੱਚ ਸੱਦਿਆ। ਰੂਸ ਵਿੱਚ ਸੱਦ ਕੇ ਉਹਦੇ ਨਾਲ ਸਮਝੌਤੇ ਕੀਤੇ ਆ। ਰੂਸ ਵਿੱਚ ਸੱਦ ਕੇ ਉਹਨੂੰ ਫੌਜੀ ਗਾਰਡ ਆਫ ਆਨਰ ਦਿੱਤਾ ਆ ਅਤੇ ਕਿਹਾ ਆ ਕਿ ਅੱਜ ਤੋਂ ਆਪਾਂ ਦੋਸਤ ਬਣ ਗਏ ਆ। ਸੋ ਸੀਰੀਆ ਦੇ ਇੰਟਰਮ ਲੀਡਰ ਜਿਹੜੇ ਆ ਉਹਨਾਂ ਨੇ ਰੂਸ ਵਿੱਚ ਪਹੁੰਚ ਕੇ ਇਹ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਹੁਣ ਦੋਸਤ ਬਣ ਗਏ ਆ। ਸੋ ਬਕਾਇਦਾ ਰਾਸ਼ਟਰਪਤੀ ਪੁਤਿਨ ਅਤੇ ਜਿਹੜੇ ਸੀਰੀਆ ਦੇ ਇਸ ਵੇਲੇ ਇੰਟਰਮ ਲੀਡਰ ਨੇ ਅਲ ਸ਼ਰਾ, ਉਹ ਮਾਸਕੋ ਦੇ ਵਿੱਚ ਇਸ ਸੰਬੰਧੀ ਮਿਲੇ ਆ। ਸੋ ਰਸ਼ੀਆ ਜਿਹੜਾ ਆ ਜੀ ਪਹਿਲਾਂ ਬਸ਼ਰ ਅਲ ਅਸਦ ਨੂੰ ਸਪੋਰਟ ਕਰ ਰਿਹਾ ਸੀਗਾ, ਹੁਣ ਉਹਨਾਂ ਦੇ ਵਿਰੋਧੀ ਅਲ ਸ਼ਰਾ ਨੂੰ ਸਪੋਰਟ ਕਰ ਰਿਹਾ ਆ। ਸੋ ਇਹ ਤੋਂ ਪਤਾ ਲੱਗਦਾ ਕਿ ਦੁਨੀਆ ਦੇ ਵਾਸਤੇ ਸਭ ਤੋਂ ਪਹਿਲਾਂ ਆਪਣੇ ਹਿੱਤ ਹੁੰਦੇ ਆ। ਜਿਹੜੇ ਵੱਡੇ ਮੁਲਕ ਆ ਇਹ ਕੁਛ ਨਹੀਂ ਹੋਰ ਦੇਖਦੇ, ਇਹ ਆਪਣਾ ਵਪਾਰ ਦੇਖਦੇ ਆ, ਆਪਣੇ ਹਿੱਤ ਦੇਖਦੇ ਆ ਤੇ ਹਿੱਤਾਂ ਦੇ ਹਿਸਾਬ ਦੇ ਨਾਲ ਕਦੀ ਦੋਸਤ ਦੁਸ਼ਮਣ ਬਣ ਜਾਂਦੇ ਆ ਤੇ ਕਦੀ ਦੁਸ਼ਮਣ ਦੋਸਤ ਬਣ ਜਾਂਦੇ ਆ। ਸੋ ਇਹਨਾਂ ਦੇ ਮਗਰ ਲੱਗ ਕੇ ਜਿਹੜੇ ਚੱਲਦੇ ਆ ਉਹ ਕਿਤੇ ਨਾ ਕਿਤੇ ਧੋਖਾ ਖਾਂਦੇ ਆ। ਸੋ ਦੁਨੀਆ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲ ਰਿਹਾ ਸਾਰਾ ਕੁਛ, ਦੋਸਤ ਦੁਸ਼ਮਣ ਬਦਲ ਹੋ ਰਹੇ ਆ, ਸਮੇਂ ਮੁਤਾਬਕ ਆਪਣੇ ਹਿੱਤ ਦੇਖੇ ਜਾ ਰਹੇ ਆ। ਅੰਦਰੂਨੀ ਕਸ਼ਮਕਸ਼, ਅੰਦਰੂਨੀ ਲੜਾਈਆਂ ਖਤਮ ਕਰਕੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਜਾ ਰਿਹਾ ਆ। ਪਰ ਜੇਕਰ ਗੱਲ ਕਰੀਏ ਆਪਾਂ ਸਿੱਖਾਂ ਦੀ, ਸਾਡੀ ਕੌਮ ਦੀ, ਇਹ ਤੋਂ ਕੁਝ ਸਿੱਖਣ ਦੀ, ਤਾਂ ਇਹਦੇ ਕੰਮ ਬਿਲਕੁਲ ਉਲਟ ਆ। ਸਾਡੀ ਹਰੇਕ ਜਥੇਬੰਦੀ, ਹਰੇਕ ਸੁਸਾਇਟੀ, ਹਰੇਕ ਗੁਰਦੁਆਰੇ ਦੇ ਵਿੱਚ ਲੜਾਈਆਂ ਪਈਆਂ ਹੋਈਆਂ ਜਾਂ ਕਹਿ ਲਓ ਪਵਾਈਆਂ ਹੋਈਆਂ ਆ ਤੇ ਅਸੀਂ ਜਿਹੜੇ ਆ ਜੀ ਆਪਸ ਵਿੱਚ ਲੜ ਰਹੇ ਆ। ਇਹ ਲੜਾਈ ਇੱਕ ਜਥੇਬੰਦੀ ਦੇ ਮੁਖੀ ਵੱਲੋਂ ਦੂਜੇ ਨੂੰ ਗਾਲਾਂ ਕੱਢਣ, ਉਹਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰਨ ਤੇ ਜਾਂ ਫਿਰ ਉਹਨੂੰ ਨੀਵੇਂ ਪੱਧਰ ਦੇ ਉੱਤੇ ਜਾ ਕੇ ਬਦਨਾਮ ਕਰਨ ਤੱਕ ਚਲੇ ਜਾਂਦੀਆਂ ਆ। ਫੇਸਬੁੱਕ ਹੋਵੇ, ਟਵਿੱਟਰ ਹੋਵੇ, ਇਹ ਲੜਾਈ ਜਿਹੜੀ ਆ ਇੰਨੇ ਨੀਵੇਂ ਪੱਧਰ ਤੇ ਪਹੁੰਚ ਜਾਂਦੀ ਆ ਕਿ ਜਿਹੜੀ ਅਸਲੀ ਜਿਹਨਾਂ ਲੜਾਈ ਲੜਨੀ ਹੁੰਦੀ ਆ ਉਹ ਬਾਹਰ ਦੂਰ ਬੈਠਾ ਹੱਸਦਾ ਹੋਣਾ ਵੀ ਇਹ ਤਾਂ ਆਪਸ ਵਿੱਚ ਲੜਨ ਜੋਗੇ ਆ, ਇਹਨਾਂ ਨੇ ਕੁਛ ਕਰਨਾ ਨਹੀਂ। ਸੋ ਦੁਨੀਆ ਆਪਣੇ ਆਪ ਨੂੰ ਮਜ਼ਬੂਤ ਕਰ ਰਹੀ ਆ ਤੇ ਸਾਡੀ ਕੌਮ ਜਿਹੜੀ ਆ ਆਪਸ ਵਿੱਚ ਲੜ ਲੜ ਕੇ ਇੱਕ ਦੂਜੇ ਨੂੰ ਕਮਜ਼ੋਰ ਕਰ ਰਹੀ ਆ। ਸੋ ਜੋ ਦੁਨੀਆ ਦੇ ਵਿੱਚ ਇਸ ਵੇਲੇ ਹੋ ਰਿਹਾ ਆ, ਜੋ ਵੱਡੀਆਂ ਤਬਦੀਲੀਆਂ ਹੋ ਰਹੀਆਂ ਆ, ਉਹਦੇ ਲਈ ਸਮੇਂ ਦੇ ਹਾਣੀ ਬਣਨ ਵਾਸਤੇ ਜਾਗਣ ਦੀ ਲੋੜ ਆ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਮੇਂ ਦੇ ਹਿਸਾਬ ਨਾਲ ਸਮੇਂ ਦੇ ਲੋਕੀ ਹਾਣੀ ਬਣਨ ਦੀ ਬਜਾਏ ਸਾਡੇ ਲੋਕ ਆਪਸ ਵਿੱਚ ਜ਼ਿਆਦਾ ਜਿਹੜੇ ਆ ਭਿੜਨ ਨੂੰ ਤਰਜੀਹ ਦੇਣ ਲੱਗੇ ਆ ਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਧੜੇਬੰਦੀਆਂ ਉੱਭਰ ਆਈਆਂ ਜੀ।
ਗੱਲ ਕਰੀਏ Punjab ਦੀ ਤਾਂ Punjab ਦੇ ਇੱਕ ਡੀਆਈਜੀ, ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਆ। ਭੁੱਲਰ ਦੀ ਮੋਹਾਲੀ ਰਿਹਾਇਸ਼ ਤੋਂ ਜਿਹੜਾ ਜੀ ਪਹਿਲਾਂ ਉਹਨੂੰ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਗਿਆ, ਰਿਹਾਇਸ਼ ਦੇ ਉੱਤੇ ਛਾਪੇ ਮਾਰੇ ਗਏ ਤਾਂ ਇਹ ਦੱਸਿਆ ਗਿਆ ਕਿ ਤਕਰੀਬਨ 5 ਕਰੋੜ ਰੁਪਈਏ ਨਕਦ, 1.5 ਕਿਲੋ ਸੋਨਾ, 22 ਮਹਿੰਗੀਆਂ ਘੜੀਆਂ, ਮਹਿੰਗੀ ਸ਼ਰਾਬ, ਆਊਡੀ ਅਤੇ BMW ਗੱਡੀ ਦੀਆਂ ਚਾਬੀਆਂ ਤੇ ਹੋਰ ਬਹੁਤ ਕੁਝ ਮਿਲਿਆ, ਜਿਹਦੇ ਵਿੱਚ ਜਾਇਦਾਦ ਦੇ ਕਾਗਜ਼ ਵੀ ਸ਼ਾਮਲ ਆ। ਸੋ ਕੁੱਲ ਮਿਲਾ ਕੇ ਜਦੋਂ ਅੰਦਾਜ਼ਾ ਲਾਇਆ ਜਾਊਗਾ ਤੇ ਇਹ ਕਈ ਕਰੋੜਾਂ ਦੇ ਵਿੱਚ ਗੱਲ ਜਿਹੜੀ ਚੱਲ ਜਾਣੀ, ਕਿਉਂਕਿ ਜਾਇਦਾਦ ਜਿਹੜੀ ਆ ਜ਼ਿਆਦਾ ਮਹਿੰਗੀ ਹੁੰਦੀ ਆ। ਇਸੇ ਦੌਰਾਨ ਕੁਝ ਹਥਿਆਰ ਵੀ ਜਿਹੜੇ ਨੇ ਉਹ ਰਿਹਾਇਸ਼ ਤੋਂ ਬਰਾਮਦ ਕੀਤੇ ਗਏ ਆ। ਇੱਕ ਇਹਨਾਂ ਦਾ ਸਾਥੀ ਵੀ ਗ੍ਰਿਫਤਾਰ ਕੀਤਾ ਗਿਆ ਆ ਕ੍ਰਿਸ਼ਨ ਨੂੰ, ਉਹਦੇ ਕੋਲੋਂ ਵੀ 21 ਲੱਖ ਰੁਪਏ ਦੀ ਨਕਦੀ ਜਿਹੜੀ ਆ ਫੜੀ ਗਈ ਆ। ਸੀਬੀਆਈ ਅਧਿਕਾਰੀਆਂ ਨੇ ਕਿਹਾ ਕਿ ਇਹਨਾਂ ਦੀਆਂ ਹੋਰ ਵੀ ਕਈ ਰਿਹਾਇਸ਼ਾਂ ਨੇ, ਹੋਰ ਵੀ ਕਈ ਟਿਕਾਣੇ ਆ, ਉੱਥੇ ਵੀ ਤਲਾਸ਼ੀ ਮੁਹਿੰਮ ਜਾਰੀ ਆ। ਇਹਨਾਂ ਕੋਲ ਕੈਸ਼ ਇੰਨਾ ਕੁ ਹੁੰਦਾ ਸੀਗਾ ਕਿ ਬਕਾਇਦਾ ਕੈਸ਼ ਗਿਣਨ ਵਾਸਤੇ ਮਸ਼ੀਨਾਂ ਜਿਹੜੀਆਂ ਰੱਖੀਆਂ ਹੋਈਆਂ ਸੀਗੀਆਂ, ਉਹ ਮਸ਼ੀਨਾਂ ਵੀ ਨਾਲ ਹੀ ਫੜੀਆਂ ਗਈਆਂ ਆ। ਸੋ ਇਹਨਾਂ ਨੂੰ ਹੁਣ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਆ। ਲੋਕਾਂ ਦੀ ਲੁੱਟ ਦਾ ਪੈਸਾ ਹਜੇ ਬਹੁਤ ਕੁਝ ਬਾਹਰ ਆਉਣਾ ਬਾਕੀ ਆ। ਵੈਸੇ ਰੈਂਕ ਦੇ ਹਿਸਾਬ ਨਾਲ ਮਾਲ ਥੋੜ੍ਹਾ ਫੜ ਹੋਇਆ ਕਿ ਜਦੋਂ ਇਹੀ ਲੋਕ ਬਾਹਰ ਮੁਲਕਾਂ ਵਿੱਚ ਘੁੰਮਣ ਫਿਰਨ ਆਉਂਦੇ ਆ, ਇਹ 100 ਕਰੋੜ, 200 ਕਰੋੜ, 500 ਕਰੋੜ ਦੀ ਘੱਟ ਗੱਲ ਨਹੀਂ ਕਰਦੇ ਵੀ ਮੇਰੀ ਇੱਥੇ ਜਾਇਦਾਦ ਆ, ਮੇਰੇ ਕੋਲ ਇੰਨੇ ਪੈਸੇ ਆ। ਉਹਦੇ ਹਿਸਾਬ ਨਾਲ ਜਦੋਂ ਆਪਾਂ ਡੀਆਈਜੀ ਦਾ ਰੈਂਕ ਦੇਖਦੇ ਆ, ਲੱਗਦਾ ਵੀ ਪੈਸੇ ਥੋੜ੍ਹੇ ਫੜ ਹੋਏ ਆ, ਹਾਲੇ ਗੱਲ ਵੱਡੀ ਹੋਊਗੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਦਲਿਤਾਂ ਦੇ ਵਿੱਚ ਵਿਚਰ ਰਹੇ ਸੰਘ ਦੇ ਜਿਹੜੇ ਲੋਕ ਆ ਉਹਨਾਂ ਦੀ, ਜਿਨ੍ਹਾਂ ਨੇ ਪਿਛਲੇ 10 ਸਾਲ ਦੇ ਵਿੱਚ ਦਲਿਤਾਂ ਤੇ ਸਿੱਖਾਂ ਦੇ ਵਿਚਕਾਰ ਪਾੜਾ ਪਾਉਣ ਲਈ ਕੋਈ ਵੀ ਕਸਰ ਨਹੀਂ ਛੱਡੀ। ਦਲਿਤਾਂ ਤੇ ਜੱਟਾਂ ਨੂੰ ਲੜਾਉਣ ਦੇ ਵਾਸਤੇ ਅਨੇਕਾਂ ਵਾਰ ਜਿਹੜੇ ਆ ਬਿਆਨ ਦਿੱਤੇ ਆ, ਕਾਰਵਾਈਆਂ ਕੀਤੀਆਂ। ਮੇਰੀ ਮੁਰਾਦ ਆ ਡਾਕਟਰ ਗੁਰਿੰਦਰ ਰੰਘਰੇਟਾ ਅਤੇ ਹਰਜੀਤ ਨਿਹੰਗ। ਸੋ ਦੋਵੇਂ ਬੰਦਿਆਂ ਦੀਆਂ ਤਸਵੀਰਾਂ ਤੁਸੀਂ ਪਿੱਛੇ ਦੇਖ ਰਹੇ ਆ। ਨਾਭੀ ਪੱਗ ਦੇ ਵਿੱਚ ਭਾਜਪਾ ਦਾ ਪਰਨਾ ਪਾਈ ਖੜਾ ਡਾਕਟਰ ਗੁਰਿੰਦਰ ਰੰਘਰੇਟਾ ਆ ਤੇ ਉਹਦੇ ਮਗਰ ਜਿਹੜਾ ਜੀ ਖੁਸ਼ਕ ਚ ਦੰਦੀਆਂ ਕੱਢ ਰਿਹਾ ਬੰਦਾ ਹਰਜੀਤ ਨਿਹੰਗ ਆ, ਜਿਹਨੇ ਪੀਲੇ ਰੰਗ ਦਾ, ਕੇਸਰੀ ਰੰਗ ਦਾ ਦਮਾਲਾ ਸਜਾਇਆ ਹੋਇਆ। ਲੋਕ ਪਹਿਲੇ ਦਿਨ ਤੋਂ ਸ਼ੱਕ ਕਰ ਰਹੇ ਆ ਵੀ ਜਿਹੜੀ ਇਹਨਾਂ ਦੀ ਚਾਲ ਢਾਲ ਆ, ਜੋ ਬੋਲ ਬਾਣੀ ਆ, ਜੋ ਇਹਨਾਂ ਦੀਆਂ ਕਰਤੂਤਾਂ ਆ, ਉਹ ਦੱਸ ਰਹੀਆਂ ਆ ਵੀ ਇਹ ਲੜਾਈ ਕਰਾਉਣ ਦੇ ਮਨਸੂਬੇ ਬਣਾ ਰਹੇ ਆ। ਸੋ ਹਮੇਸ਼ਾ ਇਹਨਾਂ ਨੇ ਦਲਿਤਾਂ ਤੇ ਸਿੱਖਾਂ ਨੂੰ ਫਸਾਉਣ ਦੀ ਗੱਲ ਕੀਤੀ ਆ, ਹਮੇਸ਼ਾ ਹੀ ਦਲਿਤਾਂ ਤੇ ਜੱਟਾਂ ਨੂੰ ਖਾਸ ਕਰਕੇ ਲੜਾਉਣ ਦੀ ਗੱਲ ਕੀਤੀ ਆ ਅਤੇ ਕਈ ਇਹਨਾਂ ਦੇ ਮਗਰ ਵੀ ਲੱਗਦੇ ਰਹੇ ਆ। ਪਰ ਹੁਣ ਇਹ ਖੁੱਲ੍ਹ ਕੇ ਨੰਗੇ ਹੋ ਗਏ ਆ, ਬੇਨਕਾਬ ਹੋ ਗਏ ਆ ਤੇ ਖੁੱਲ੍ਹ ਕੇ ਜਾ ਕੇ ਭਾਜਪਾ ਜੁਆਇਨ ਕਰ ਲਈ ਆ। ਸੋ ਹੱਲੇ ਵੋਟਾਂ ਦੇ ਵਿੱਚ ਇੱਕ ਸਾਲ ਪਿਆ ਆ ਤਕਰੀਬਨ, ਉਦੋਂ ਵੀ ਜ਼ਿਆਦਾ ਥੋੜ੍ਹਾ ਜਿਹਾ, ਹੱਲੇ ਇਹੋ ਜਿਹੇ ਕਈ ਨੰਗੇ ਹੋਣੇ ਆ। ਸੋ ਮਕਸਦ ਕੀ ਸੀ ਇਹਨਾਂ ਦਾ, ਉਹ ਸਾਫ਼ ਸੀਗਾ। ਜਿਹੜੇ ਸਿਆਣੇ ਬੰਦੇ ਪਹਿਲਾਂ ਹੀ ਕਹਿ ਰਹੇ ਸੀ ਵੀ ਇਹਨਾਂ ਨੇ ਦਲਿਤਾਂ ਅਤੇ ਸਿੱਖਾਂ ਵਿਚਕਾਰ ਪਾੜ ਪਾਉਣਾ ਆ, ਉਦੋਂ ਬਾਅਦ ਦਲਿਤ ਵੋਟ ਹੱਕ ਕੇ ਆਪਣੇ ਮਗਰ ਲਾ ਕੇ ਲਾਲਚ ਦੇ ਕੇ ਭਾਜਪਾ ਦੇ ਨਾਲ ਜੋੜਨੀ ਆ, ਜਦ ਕਿ ਦਲਿਤਾਂ ਦਾ ਤੇ ਭਾਜਪਾ ਦਾ ਸਿਧਾਂਤਕ ਤੌਰ ਤੇ ਵਿਰੋਧ ਆ। ਸੋ ਵਰਨ ਆਸ਼ਰਮ, ਜਾਤ ਪਾਤ, ਮਨੂਵਾਦ ਸਿਸਟਮ, ਉਹਦੇ ਅਧੀਨ ਦਲਿਤਾਂ ਦਾ ਸ਼ੋਸ਼ਣ ਕੀਤਾ ਜਾਂਦਾ ਰਿਹਾ ਹੈ ਤੇ ਕੀਤਾ ਜਾਂਦਾ ਆ ਤੇ ਕੀਤਾ ਜਾਣਾ ਆ। ਪਰ ਇਹ ਲੋਕ ਜਿਹੜੇ ਆ ਉਹ ਦਲਿਤਾਂ ਨੂੰ ਭਾਜਪਾ ਦੇ ਨਾਲ ਜੋੜਨ ਲੱਗੇ ਸੀ, ਜਿਹੜੇ ਕਿ ਸਦੀਆਂ ਤੋਂ ਉਹਨਾਂ ਦੇ ਨਾਲ ਵਿਤਕਰਾ ਕਰਦੇ ਆ ਰਹੇ ਆ ਤੇ ਕਰ ਰਹੇ ਆ। ਸੋ ਹੁਣ ਇਹ ਲੋਕ ਜਿਹੜੇ ਕਿ Punjab ਦੇ ਵਿੱਚ ਪਿਛਲੇ 10 ਸਾਲਾਂ ਤੋਂ ਆਪਣੀਆਂ ਕਾਰਵਾਈਆਂ ਕਰ ਰਹੇ ਸੀਗੇ, ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀਆਂ ਵਿਉਂਤਾਂ ਬਣਾ ਰਹੇ ਸੀਗੇ, ਉਹਦੇ ਉੱਤੇ ਕਾਰਵਾਈਆਂ ਕਰ ਰਹੇ ਸੀਗੇ, ਸ਼ਰੇਆਮ ਨਕਾਬ ਲਾਹ ਕੇ ਦੋਵੇਂ ਜਾਣੇ ਹਰਜੀਤ ਨਿਹੰਗ ਤੇ ਗੁਰਿੰਦਰ ਸਿੰਘ ਰੰਘਰੇਟਾ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਆ। ਸੋ ਇਹ ਤੋਂ ਹੁਣ ਗੱਲ ਸਮਝ ਆ ਜਾਣੀ ਚਾਹੀਦੀ ਹੈ ਵੀ ਜਿਹੜੇ ਲੋਕ ਇਹੋ ਜਿਹੀ ਬੋਲੀ ਬੋਲਦੇ ਆ, ਜਿਹੜੇ ਆਪਸ ਵਿੱਚ Punjab ਦੇ ਲੋਕਾਂ ਨੂੰ ਲੜਾਉਣ ਦੀ ਗੱਲ ਕਰਦੇ ਆ, ਉਹਨਾਂ ਦਾ ਅਸਲ ਨਿਸ਼ਾਨਾ ਜਿਹੜਾ ਕਿਤੇ ਨਾ ਕਿਤੇ ਜਾ ਕੇ ਕੁਝ ਹੋਰ ਹੁੰਦਾ ਆ, ਤਾਂ ਕਿ ਉਹ Punjab ਦੇ ਹੱਕਾਂ ਦੀ ਗੱਲ ਨਾ ਕਰ ਸਕਣ, Punjab ਦੇ ਸਿੱਖ ਇਕੱਠੇ ਨਾ ਹੋ ਸਕਣ, Punjab ਦੇ ਲੋਕ ਇਕੱਠੇ ਨਾ ਹੋ ਸਕਣ, Punjab ਦੀਆਂ ਹੱਕੀ ਮੰਗਾਂ ਦੇ ਵਾਸਤੇ ਇਕੱਠੇ ਹੋ ਕੇ ਸੰਘਰਸ਼ ਨਾ ਕਰ ਸਕਣ। ਤੇ ਸਭ ਤੋਂ ਵੱਡੀ ਗੱਲ ਕਿ 2027 ਦੇ ਵਿੱਚ ਭਾਜਪਾ ਦਾ ਜਿਹੜਾ ਮਨਸੂਬਾ ਆ ਵੀ ਮੈਂ ਕਿਸੇ ਨਾ ਕਿਸੇ ਤਰੀਕੇ Punjab ਦੇ ਵਿੱਚ ਜਿੱਤ ਪ੍ਰਾਪਤ ਕਰਨੀ ਆ, ਇਹ ਉੱਧਰ ਨੂੰ ਲੈ ਕੇ ਤੁਰ ਰਹੇ ਸੀਗੇ। ਸੋ ਚੰਗੀ ਗੱਲ ਹੋਊਗੀ ਕਿ ਹੱਲੇ ਵੀ ਸੁਹਿਰਦ ਦਲਿਤ ਜਿਹੜੇ ਆ, ਇਹਨਾਂ ਦੇ ਚਿਹਰੇ ਚੰਗੀ ਤਰ੍ਹਾਂ ਪਛਾਣ ਜਾਣ ਤੇ ਸਮਝ ਜਾਣ ਕਿ ਅਸਲ ਦੇ ਵਿੱਚ ਇਹਨਾਂ ਦੀ ਵਿਉਂਤਬੰਦੀ ਕੀ ਸੀਗੀ, ਇਹ ਕਿੱਧਰ ਨੂੰ ਉਹਨਾਂ ਨੂੰ ਲੈ ਕੇ ਜਾ ਰਹੇ ਸੀਗੇ। ਚੰਗੀ ਗੱਲ ਆ ਕਿ ਆਪਣੇ ਆਪ ਹੀ ਇਹ ਬੇਨਕਾਬ ਹੋ ਗਏ ਆ ਤੇ ਇਹੋ ਜਿਹੇ ਹਜੇ ਹੋਰ ਕਈ ਬੇਨਕਾਬ ਹੋਣਗੇ ਜੀ। ਆਪਾਂ ਇੱਥੇ ਹੀ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।